ਜੀ Sat Shiri Akal ਦੋਸਤੋ, ਇਹ ਚੈਨਲ ਪਹਿਲਾਂ ਕਿਸੇ ਮੇਰੇ ਰਿਲੇਟਡ ਫੈਮਿਲੀ ਦੇ ਵਿੱਚੋਂ ਸੀ ਤੇ ਦੋਸਤੋ, ਹੁਣ ਇਸ ਚੈਨਲ ਤੇ ਨਵੇਂ ਨਵੇਂ ਵਲੌਗ ਆਇਆ ਕਰਨਗੇ। ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ, ਤੁਸੀਂ ਮੈਨੂੰ ਸਾਥ ਦਿਓ। ਇੱਕ ਨਵੇਂ ਵਲੌਗ 'ਚ ਅੱਜ ਆਪਾਂ ਤੁਹਾਨੂੰ ਸਨਸੈਟ ਦਾ ਵਿਊ ਦਿਖਾਣਾ ਆ। ਤੁਸੀਂ ਵਿਊ ਦੇਖਿਓ ਕਿੰਨਾ ਘੈਂਟ ਆਉਂਦਾ। ਚਲੋ ਆਪਾਂ ਤੁਹਾਨੂੰ ਸਨਸੈਟ ਦਾ ਵਿਊ ਦਿਖਾਈਏ। ਸਿਨੇਮੈਟਿਕ ਜੇ ਸ਼ਾਟ ਲੈਨੇ ਆਪਾਂ ਤੇ ਤੁਹਾਨੂੰ ਦਿਖਾਣੇ ਆ ਤੇ ਤੁਸੀਂ ਚੈੱਕ ਕਰਿਓ ਕਿੰਨਾ ਘੈਂਟ ਵਿਊ ਹੈ ਇੱਥੋਂ ਦਾ, ਮੇਰੇ ਪਿੰਡ ਦਾ, ਮੇਰੇ ਘਰ ਦਾ। Welcome guys. Guys, view ਪਿੱਛੇ ਚੈੱਕ ਕਰੋ ਕਿੰਨਾ ਘੈਂਟ ਆ ਰਿਹਾ ਹੈ। ਵਿਊ ਚੈੱਕ ਕਰੋ ਗਾਇਸ, ਕਿੰਨਾ ਘੈਂਟ ਹੈ ਨਾ। ਵੇਖੋ ਨੈਚੁਰਲ ਜਿਹਾ Sunset View check ਕਰੋ ਗਾਇਸ। ਹਾਲੇ ਆਪਾਂ ਬਸ ਨਵੇਂ ਨਵੇਂ ਵਲੌਗ ਆਨ ਕਰਨਗੇ ਆਪਣੇ, ਸ਼ੁਰੂ ਆਉਣੇ ਆ। ਤੇ ਗਾਇਸ ਚੈੱਕ ਕਰੋ ਪਿੱਛੇ, ਚੈੱਕ ਕਰੋ ਪਿੱਛੇ Sunset View ਕਿੰਨਾ ਘੈਂਟ ਆ ਰਿਹਾ ਨਾ, ਜ਼ਬਰਦਸਤ। ਅੱਜ ਨਾ ਕਾਫੀ ਜਿਹੀ ਧੁੰਦ ਆ, ਤਾਂ ਕਰਕੇ ਪਿੱਛੇ Sunset View ਨਾ ਥੋੜੇ ਫੌਗ ਦਿਸ ਰਹੀ ਏ। ਤੇ ਅੱਜ ਨਾ ਆਪਾਂ ਅੱਜ ਘਰੇ ਆ ਤੇ ਅੱਜ ਥੋੜੀ ਫੌਗ ਜੀ ਜ਼ਿਆਦਾ ਹੈ ਤੇ ਪਿੱਛੇ ਸੂਰਜ ਬਸ ਹੁਣ ਛਿਪਣ ਵਾਲਾ ਹੈ। Sunset View ਵੈਸੇ ਬਹੁਤ ਘੈਂਟ ਆ ਰਿਹਾ, ਕੈਮਰਾ ਬਹੁਤ ਕਲੀਅਰ ਆ ਰਹੀ ਹੈ, ਫੇਸ ਤੇ ਦਾਗ ਇੱਕ ਇੱਕ ਦਿਸ ਰਿਹਾ ਨਾ, ਹਨਾ ਗਾਇਸ? ਚੈੱਕ ਕਰੋ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਆਉਣ ਵਾਲੇ ਘੈਂਟ ਘੈਂਟ ਆਪਣੇ ਵਲੌਗ ਰਹਿਣਗੇ। ਅੱਜ ਦਾ ਆਪਣਾ Mini Vlog ਆ ਗਾਇਸ, ਜ਼ਿਆਦਾ ਵੱਡਾ ਤਾਂ ਆਪਾਂ ਵਲੌਗ ਨਹੀਂ ਬਣਾ ਰਹੇ, ਛੋਟਾ ਹੀ ਆ Mini Vlog ਆ। ਬਸ ਤੁਸੀਂ LIKE, SHARE ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਆਉਣ ਵਾਲੇ ਘੈਂਟ ਘੈਂਟ ਵਲੌਗ ਆਨ ਕਰਨਗੇ। ਦਾ ਆਪਣਾ ਇਹੀ ਵਲੌਗ ਆ ਤੇ ਆਉਣ ਵਾਲਾ ਘੈਂਟ ਘੈਂਟ ਵਲੌਗ ਆਣਗੇ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਪ੍ਰੀਤ ਸ਼ੇਰ ਸਿੰਘ ਵਾਲਾ ਚੈਨਲ ਦਾ ਨਾਮ ਆ, ਕਰ ਲਓ ਸਬਸਕ੍ਰਾਈਬ ਤੇ ਆਉਣ ਵਾਲੇ ਘੈਂਟ ਘੈਂਟ ਆਪਾਂ ਤੁਹਾਨੂੰ ਵਾਸਤੇ ਵਲੌਗ ਲਿਆਵਾਂਗੇ ਤੇ ਤੁਸੀਂ ਮੇਰੀ ਕਰਨੀ ਹੈ ਸਪੋਰਟ। ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦਬਾ ਲੈਣਾ ਤੇ ਆਉਣ ਵਾਲੇ ਘੈਂਟ ਘੈਂਟ ਵਲੌਗ ਆਉਣ ਕਰਨਗੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ।